ਹਾਂਜੀ ਪ੍ਰਧਾਨ ਜੀ, ਜੋ ਅੱਜ ਮੀਟਿੰਗ ਹੋਈ ਸੀ ਉਹਦੇ ਬਾਰੇ।
ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੀ ਅੱਜ ਪਾਵਰਕਾਮ ਦੀ board management, power secretary, CMD ਸਾਹਿਬ ਤੇ ਡਾਇਰੈਕਟਰ ਸਾਹਿਬ ਨਾਲ ਚੰਡੀਗੜ੍ਹ ਵਿਖੇ ਦੁਬਾਰਾ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਜਿਹੜੀਆਂ ਨਵੀਆਂ ਕੰਪਨੀਆਂ ਆ ਰਹੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਚਰਚਾ ਅਤੇ ਨਾਲ ਹੀ ਜੋ ਪਿਛਲੇ ਲੰਮੇ ਸਮੇਂ ਤੋਂ ਆਪਾਂ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਜੋ ਪਿੱਛੇ ਬੋਰਡ ਮੈਨੇਜਮੈਂਟ ਦੇ ਨਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਬਿਜਲੀ ਮੰਤਰੀ ਜੀ ਨਾਲ ਮੀਟਿੰਗ ਹੋਈ ਤੇ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਸੀ ਤੇ ਨਾਲ ਹੀ 15 ਦਿਨ ਦੇ ਅੰਦਰ ਅੰਦਰ ਮੀਟਿੰਗ ਕਰਨ ਦਾ ਜਿਹੜਾ ਭਰੋਸਾ ਆਪਾਂ ਨੂੰ ਦਿੱਤਾ ਗਿਆ ਸੀਗਾ। ਤੇ ਆਪਣੇ ਵੱਲੋਂ, ਜਥੇਬੰਦੀ ਵੱਲੋਂ ਫੈਸਲਾ ਸੀ ਵੀ ਜੇਕਰ ਸਰਕਾਰ 15 ਦਿਨ ਦੇ ਅੰਦਰ ਅੰਦਰ ਮੀਟਿੰਗ ਕਰਕੇ ਮਸਲਾ ਹੱਲ ਨਹੀਂ ਕਰਦੀ ਤਾਂ 1 ਜੁਲਾਈ ਤੋਂ ਮੁਕੰਮਲ ਹੈ ਜਿਹੜੀ ਉਹ ਹੜਤਾਲ ਕੀਤੀ ਜਾਵੇਗੀ। ਅੱਜ ਪਾਵਰਕਾਮ ਦੇ ਸੀਐਮਡੀ, ਪਾਵਰ ਸੈਕਟਰੀ ਸਮੇਤ ਡਾਇਰੈਕਟਰ ਪ੍ਰਬੰਧਕ, ਆਪਣਾ ਡਾਇਰੈਕਟਰ ਵੰਡ, ਡਾਇਰੈਕਟਰ ਡੀ, ਉਹਨਾਂ ਨਾਲ ਅੱਜ ਚੰਡੀਗੜ੍ਹ ਵਿਖੇ ਮੀਟਿੰਗ ਹੋਈ, ਜਿਸ ਦੇ ਵਿੱਚ ਪਾਵਰ ਸੈਕਟਰੀ ਵੱਲੋਂ ਭਰੋਸਾ ਦਿਵਾਇਆ ਗਿਆ ਵੀ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਵਾਂਗੇ। ਪਰ ਜਥੇਬੰਦੀ ਵੱਲੋਂ ਇਹ ਕਿਹਾ ਗਿਆ ਵੀ 1 ਤੋਂ ਪਹਿਲਾਂ ਪਹਿਲਾਂ ਜਿਹੜੀ ਮੀਟਿੰਗ ਹੈ ਉਹ ਕਰਵਾਈ ਜਾਵੇ, ਸਮੇਂ ਦੇ ਜਾਂ ਸਮਾਂ ਨਿਸ਼ਚਿਤ ਕੀਤਾ ਜਾਵੇ। ਸੋ ਇਸ ਕਰਕੇ ਇਹ ਹੈ ਫੈਸਲਾ ਹੈ ਆਪਣਾ ਕਿ ਜਿਹੜਾ 1 ਤਰੀਕ ਨੂੰ ਹੜਤਾਲ ਦਾ ਫੈਸਲਾ ਹੈ, ਉਹ ਆਪਾਂ ਮੁਕੰਮਲ ਜਿਹੜੀ 1 ਜੁਲਾਈ ਦੀ ਹੜਤਾਲ ਹੈ ਉਹ ਕਰਾਂਗੇ, ਕਿਉਂਕਿ ਨਵੀਆਂ ਕੰਪਨੀਆਂ ਆ ਰਹੀਆਂ, ਧਨਾਢ ਕੰਪਨੀਆਂ ਆ ਰਹੀਆਂ। ਸਾਡੀ ਲੜਾਈ ਹੈ ਠੇਕੇਦਾਰ ਕੰਪਨੀ ਨੂੰ ਬਾਹਰ ਕੱਢ ਕੇ ਸਿੱਧਾ ਡਿਪਾਰਟਮੈਂਟ ਦੇ ਵਿੱਚ ਰੈਗੂਲਰ ਕੀਤਾ ਜਾਵੇ ਤੇ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕੀਤੀ ਜਾਵੇ, ਹਾਦਸਾ ਪੀੜਤ ਨੂੰ ਨੌਕਰੀ, ਪੈਨਸ਼ਨ ਦੀ ਗਾਰੰਟੀ ਕੀਤੀ ਜਾਵੇ। ਸੋ ਸਾਥੀਓ, ਇਹਨਾਂ ਗੱਲਾਂ ਨਾਲ ਮੈਂ ਇੱਕ ਬੇਨਤੀ ਕਰਾਂਗਾ ਕਿ 1 ਜੁਲਾਈ ਨੂੰ ਆਪਣਾ ਹੜਤਾਲ ਆ ਜਿਹੜੀ ਉਹ ਮੁਕੰਮਲ ਆਪਾਂ ਉਹ ਸਟੈਂਡ ਕਰਦੀ ਹੈ। ਜੇਕਰ ਸਰਕਾਰ 1 ਤਰੀਕ ਤੋਂ ਪਹਿਲਾਂ ਜਾਂ ਮੀਟਿੰਗ ਨਹੀਂ ਕਰਦੀ ਜਾਂ ਕੋਈ ਗੱਲਬਾਤ ਨਹੀਂ ਆਉਂਦੀ, ਕਿਉਂਕਿ ਅੱਜ ਗੱਲਬਾਤ ਆਈ, ਆਪਣੇ ਸੈਕਟਰੀ ਸਾਹਿਬ ਵੱਲੋਂ ਸੱਦਿਆ ਗਿਆ, ਬਹੁਤ ਵਧੀਆ ਪੋਜ਼ੀਟਿਵ ਨਾਲ ਗੱਲ ਕੀਤੀ ਆ, ਭਰੋਸਾ ਦਿਵਾਇਆ ਉਹਨਾਂ ਨੇ, ਪਰ ਜੇਕਰ ਫਿਰ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ 1 ਤਰੀਕ ਨੂੰ ਆਪਣੀ ਮੁਕੰਮਲ ਜਿਹੜੀ ਹੜਤਾਲ ਹੈ ਉਹ ਕੀਤੀ ਜਾਊਗੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ 1 ਤਰੀਕ ਦੀ ਹੜਤਾਲ ਦੇ ਜ਼ੋਰ ਸ਼ੋਰ ਨਾਲ ਤਿਆਰੀਆਂ ਕਰਨ ਤੇ 1 ਤਰੀਕ ਨੂੰ ਹੜਤਾਲ ਕਰਕੇ 3 ਤਰੀਕ ਨੂੰ ਪਾਵਰਕਾਮ ਦੇ ਮੁੱਖ ਦਫ਼ਤਰ ਅੱਗੇ ਪਟਿਆਲਾ ਹੈੱਡ ਆਫਿਸ ਵਿਖੇ ਜੋ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਸਾਰੇ ਸਾਥੀ ਕੂਚ ਕਰਨ। ਇਹੀ ਬੇਨਤੀ ਸਾਰੇ ਸਾਥੀਆਂ ਨੂੰ ਮੈਂ ਕਰਨੀ ਸੀਗੀ। ਸੋ ਜਿਵੇਂ ਵੀ ਜੋ ਵੀ ਅੱਗੇ ਗੱਲਬਾਤ ਆਉਂਦੀ ਹੈ ਤੁਹਾਡੇ ਤੱਕ, ਆਪਾਂ ਉਹ ਲੈ ਕੇ ਆਵਾਂਗੇ। 1 ਤਰੀਕ ਨੂੰ ਆਪਣੀ ਮੁਕੰਮਲ ਜਿਹੜੀ ਹੈ ਉਹ ਹੜਤਾਲ, ਮਤਲਬ ਆਪਾਂ ਕਾਮਯਾਬ ਕਰਨੀ ਹੈ।
ਜਦੋਂ ਤੱਕ ਮੁੱਖ ਮੰਤਰੀ ਸਾਹਿਬ ਬੈਠ ਕੇ ਮਸਲਾ ਹੱਲ ਨਹੀਂ ਕਰਦੇ, ਉਦੋਂ ਤੱਕ ਸੰਘਰਸ਼ ਨੂੰ ਜਾਰੀ ਰੱਖਿਆ ਜਾਊਗਾ ਤੇ ਅਗਲੇ ਵੀ ਘੋਲ ਜਿਹੜੇ ਆ ਉਹ ਤਿੱਖੇ ਕੀਤੇ ਜਾਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਤਿਆਰੀ ਜ਼ਰੂਰ ਕਰਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।